ਝਗੜਾ ਨਹੀਂ ਸੀ, ਜੈਲਸੀ ਸੀ ਕਿ ਇਹ ਬੱਚਾ ਮਤਲਬ ਇੰਨੀ ਤਰੱਕੀ ਜਿਹੜੀ ਆ ਇਹ ਕਿਉਂ ਕਰ ਰਿਹਾ। ਜੈਲਸੀ ਦੀ ਆੜ ਦੇ ਵਿੱਚ ਉਸ ਬੱਚੇ ਨੂੰ ਮਤਲਬ ਮੌਤ ਦੇ ਘਾਟ ਜਾਂ ਕਹਿ ਸ਼ਹੀਦ ਕਰ ਦਿੱਤਾ ਗਿਆ ਵਾ। ਪਰ ਜਿਸ ਤਰੀਕੇ ਨਾਲ ਸਾਡੀ ਮਾਨਯੋਗ ਸੀਪੀ ਸਾਹਿਬ ਨਾਲ ਕੱਲ੍ਹ ਲਗਭਗ ਉਹਨਾਂ ਦੇ ਆਫਿਸ 'ਚ 1.5 ਘੰਟੇ ਚਰਚਾ ਹੋਈ ਹੈ ਔਰ ਉਸ ਤੋਂ ਬਾਅਦ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਬ੍ਰਹਮਾਲਿਆ ਕਥੀ ਮੱਲੇ ਵੀ ਆਏ ਸੀ ਉਹ ਔਰ 2 ਘੰਟੇ ਸਾਡੇ ਨਾਲ ਰਹੇ ਆ। ਉਸ ਤੋਂ ਅਸੀਂ ਵੀ ਆਰ ਸੈਟੀਸਫਾਈਡ ਸਾਰੇ ਅਸੀਂ ਉਹਨਾਂ ਦੀ ਗੱਲਬਾਤ ਤੋਂ ਕਿ ਉਹ ਕਹਿੰਦੇ ਇਦਾਂ ਦੀ ਸਜ਼ਾ ਦੇਵਾਂਗੇ ਕਿ ਸ਼ਾਇਦ ਲੁਧਿਆਣੇ ਦੀ ਧਰਤੀ ਤੇ ਦੁਬਾਰਾ ਕੋਈ ਜੁਰਤ ਨਹੀਂ ਕਰੂਗਾ ਕਿਸੇ ਨੌਜਵਾਨ ਦਾ ਕਤਲ ਕਰਨ ਦੀ। ਇਸ ਕਰਕੇ ਉਹਨਾਂ ਤੇ ਵਿਸ਼ਵਾਸ ਹੈ ਸਾਨੂੰ। ਉਹਨਾਂ ਦੀ ਕਾਰਜਸ਼ੈਲੀ ਦੇ ਬਾਰੇ ਬਹੁਤ ਲੋਕ ਚੰਗੀ ਤਰ੍ਹਾਂ ਜਾਣਦੇ ਆ ਔਰ ਵਿਅਕਤੀਗਤ ਤੌਰ ਤੇ ਮੈਂ ਖੁਦ ਵੀ ਉਹਨਾਂ ਦੀ ਕਾਰਜਸ਼ੈਲੀ ਉੱਤੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ ਕਿ ਉਹਨਾਂ ਨੂੰ ਐਸੀ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ ਔਰ ਮਿਲੂਗੀ ਵੀ, ਤਾਂ ਕਿ ਅੱਗੇ ਤੋਂ ਕਿਸੇ ਵੀ ਮਾਂ ਦਾ ਬੇਟਾ, ਕਿਸੇ ਵੀ ਪਿਓ ਦਾ ਬੇਟਾ ਔਰ ਕਿਸੇ ਵੀ ਭੈਣ ਦਾ ਭਰਾ, ਦੇਖਿਆ ਨਾ ਤੁਸੀਂ ਕਿੱਦਾਂ ਚਲਾਰੀ ਸੀ ਉਹ ਜਿਹੜੀ ਇੰਗਲੈਂਡ ਤੋਂ ਆਈ ਆ। ਉਹ ਕਹਿੰਦੀ ਮੈਨੂੰ ਮਤਲਬ ਭੇਜਿਆ ਸੀ ਇਸ ਕਰਕੇ ਤੂੰ ਮੈਂ ਤੈਨੂੰ ਮੁੜ ਕੇ ਇੱਥੇ ਆ ਕੇ ਇਸ ਹਾਲਤ 'ਚ ਦੇਖਾਂ। ਇਸ ਕਰਕੇ ਐਸੇ ਲੋਕ ਜਿਹੜੇ ਨੇ ਉਹਨਾਂ ਨੂੰ ਜੀਣ ਦਾ ਕੋਈ ਹੱਕ ਨਹੀਂ ਹੈ, ਜਿਨ੍ਹਾਂ ਨੇ ਮਤਲਬ ਐਡਾ ਭਿਆਨਕ ਕੰਮ ਕੀਤਾ ਵਾ ਤੇ ਉਹਨਾਂ ਦਾ ਫੈਸਲਾ ਵੀ ਔਨ the spot ਹੋਣਾ ਚਾਹੀਦਾ ਵਾ। ਸ਼ਾਂਤੀ ਜਿਹੜੀ ਆ ਉਹ ਸਮਾਜ ਨੂੰ ਸ਼ਾਂਤੀ ਤਾਂ ਮਿਲਣੀ ਆ ਕਿ ਫੈਸਲਾ ਔਨ the spot.
ਤੁਹਾਡੇ ਵੱਲੋਂ ਸਰਕਾਰ ਤੱਕ ਪਹੁੰਚਾਇਆ ਜਾਏਗਾ ਮਾਮਲਾ?
ਹਾਂ ਬਿਲਕੁਲ, ਮੈਂ ਸਰਕਾਰ ਨਾਲ ਬਿਲਕੁਲ ਇਨ ਟੱਚ ਹਾਂ ਜੀ। ਮੈਂ ਮਾਨਯੋਗ ਸੀਐਮ ਸਾਹਿਬ ਨਾਲ ਵੀ ਇਨ ਟੱਚ ਹਾਂ ਔਰ ਉਹਨਾਂ ਦੇ OSD ਨੇ ਰਾਜਵੀਰ ਜੀ ਨਾਲ ਵੀ ਮੈਂ ਇਨ ਟੱਚ ਹਾਂ, ਪੁਲਿਸ ਕਮਿਸ਼ਨਰ ਸਾਹਿਬ ਨਾਲ, ਹਾਇਰ ਅਥਾਰਟੀ ਸਾਰੀ ਨਾਲ ਇਨ ਟੱਚ ਆ ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਵਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਔਰ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਕਿਸੇ ਨੂੰ ਨਹੀਂ ਹੈ ਔਰ ਜਿਨ੍ਹਾਂ ਲੋਕਾਂ ਨੇ ਇਹ ਕਾਂਡ ਕੀਤਾ ਵਾ ਉਹਨਾਂ ਨੂੰ ਸ਼ਰੇ ਬਾਜ਼ਾਰ ਜਿਹੜਾ ਵਾ ਸਜ਼ਾ ਦਿੱਤੀ ਜਾਵੇ।
ਸਰ, ਪਰਿਵਾਰ ਨੇ ਕੀ ਸੁਣਾਇਆ?
ਪਰਿਵਾਰ ਮੇਰਾ ਇਹ ਆਪਣਾ ਪਰਿਵਾਰ ਹੈ ਜੀ, ਮੈਂ ਕੋਈ ਇਸ ਪਰਿਵਾਰ ਤੋਂ ਦੂਰ ਨਹੀਂ। ਮੇਰਾ 40 ਸਾਲ ਤੋਂ ਇਸ ਪਰਿਵਾਰ ਦੇ ਨਾਲ ਆ। ਚੌਧਰੀ ਯਸ਼ਪਾਲ ਸਾਡੇ ਸੰਗਠਨ ਦੇ ਰਾਸ਼ਟਰੀ ਸੰਚਾਲਕ ਨੇ, ਮੇਰੇ ਛੋਟੇ ਭਾਈ ਆ। ਅਸੀਂ ਸਾਰੇ ਸ਼ਹਿਰ ਨੂੰ ਪਤਾ ਕਿ ਦੋ ਜਿਸਮ ਇੱਕ ਜਾਨ ਆ ਅਸੀਂ। ਤੇ ਅੱਜ ਮੈਂ ਸਮਾਜ ਦਾ ਜ਼ਰੂਰ ਧੰਨਵਾਦ ਕਰਨਾ ਚਾਹੁੰਦਾ ਕਿ ਸਾਰਿਆਂ ਨੇ ਪਾਰਟੀਬਾਜੀ, ਸੰਗਠਨਵਾਦ, ਗੋਤਵਾਦ, ਪ੍ਰਾਂਤਵਾਦ, ਭਾਸ਼ਾਵਾਦ, ਮੱਲਾਵਾਦ, ਪਾਰਟੀਬਾਜੀ ਤੋਂ ਉੱਪਰ ਉੱਠ ਕੇ ਅੱਜ ਬੱਗਣ ਪਰਿਵਾਰ ਦਾ ਜਿਹੜਾ ਇੱਕ ਸਾਥ ਦਿੱਤਾ ਵਾ, ਔਰ ਉਹ ਇੱਕ ਬੜਾ ਇਤਿਹਾਸ 'ਚ ਸਵਰਨ ਅੱਖਰਾਂ 'ਚ ਲਿਖਿਆ ਜਾਣ ਵਾਲਾ ਅੱਜ ਇਤਿਹਾਸ ਹੋਊਗਾ।
ਦੁੱਖ ਸਾਂਝਾ
ਔਰ ਨਾਲ ਦੀ ਨਾਲ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਂ ਕੱਲ੍ਹ ਤੋਂ ਹੀ ਬੜਾ ਚਿੰਤਤ ਹੈ ਇਸ ਮਾਮਲੇ ਨੂੰ ਲੈ ਕੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅੱਜ ਕਾਰਤਿਕ ਬੱਗਣ ਦਾ ਜਿਹੜਾ ਕਤਲ ਹੋਇਆ ਵਾ, ਇਹ ਅੱਗੋਂ ਨਾ ਹੋਵੇ, ਇਹਦੇ ਤੇ ਅਸੀਂ ਕੋਈ ਨਾ ਕੋਈ ਬੈਠ ਕੇ ਠੋਸ ਨੀਤੀ ਜਿਹੜੀ ਆ ਉਹ ਜ਼ਰੂਰ ਬਣਾਵਾਂਗੇ ਤੇ ਅੱਗੇ ਤੋਂ ਕੋਈ ਬੱਚਾ ਜਿਹੜਾ ਵਾ ਉਹ ਵਿਅਰਥ ਦੀ ਜਿਹੜੀ ਮੌਤ ਆ ਉਹਦੇ ਵੱਲ ਨੂੰ ਨਾ ਵਧੇ।
ਇਹਦੀ ਗਈ ਹੋਈ ਜਿਹੜਾ ਘਾਟਾ ਵਾ ਉਹ ਪੂਰਾ ਨਹੀਂ ਹੋਣਾ।
ਠੀਕ ਹੈ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਯੂਥ ਨੂੰ ਇਹੀ ਕਹਿਣਾ ਵਾ ਵੀ ਬੱਚਿਓ, ਕਿਸੇ ਉਹੋ ਜਿਹੇ ਰਾਖਸ਼ ਬੁੱਧੀਆਂ ਤੋਂ ਆਪਣੇ ਆਪ ਨੂੰ ਦੂਰ ਰੱਖਿਆ ਕਰੋ, ਜਿਹੜੇ ਬੰਦਿਆਂ ਦਾ ਧੰਦਾ ਇਹ ਹੋਵੇ, ਜਿਨ੍ਹਾਂ ਦਾ ਸਿਸਟਮ ਇਹ ਹੋਵੇ, ਕਿਉਂਕਿ ਤੁਹਾਨੂੰ ਤਾਂ ਤੁਹਾਡੇ ਘਰਾਂ 'ਚ ਮਾਵਾਂ ਉਡੀਕਦੀਆਂ ਨੇ ਨਾ। ਜਦੋਂ ਤੁਸੀਂ ਕਿਸੇ ਰਾਖਸ਼ ਬੁੱਧੀ ਦੇ ਪੱਲੇ ਪੈ ਜਾਓਗੇ ਤਾਂ ਆਹੀ ਇਲਜ਼ਾਮ ਹੁੰਦੇ ਆ ਫਿਰ। ਆਹ ਰਾਖਸ਼ ਬੁੱਧੀਆਂ ਨੇ ਹੀ ਆਹ ਕੰਮ ਕੀਤਾ ਵਾ। ਜੇ ਕੋਈ ਸਹੀ ਬੁੱਧੀ ਵਾਲਾ ਹੁੰਦਾ, ਉਹ ਕਾਹਨੂੰ ਇਹੋ ਜਿਹੀ ਲੈਕ ਬੁੱਧੀ ਵਾਲੇ ਬੱਚੇ ਨੂੰ ਕੋਈ ਇਹੋ ਜਿਹੀ ਘਟਨਾ ਵਾਪਰਦੀ। ਜਿੰਨੇ ਵੀ ਬੱਚੇ ਆ, ਮੈਂ ਤਾਂ ਜਵਾਨਾਂ ਨੂੰ ਇਹੀ ਕਹੂੰਗਾ ਵੀ ਮਾਵਾਂ ਉਡੀਕਦੀਆਂ ਹੁੰਦੀਆਂ, ਤੁਸੀਂ ਆਪਣੇ ਰਾਖਸ਼ ਬੁੱਧੀ ਵਾਲਿਆਂ ਤੋਂ ਦੂਰ ਰਹੋ, ਇਹਨਾਂ ਦੀਆਂ ਸੁਸਾਇਟੀਆਂ ਤੋਂ ਦੂਰ ਰਹੋ, ਇਹਨਾਂ ਤੋਂ ਦੂਰ ਰਹੋ, ਤਾਂ ਕਿ ਆਪਣੀਆਂ ਮਾਵਾਂ ਨੇ ਆਪਾਂ ਨੂੰ 9-9 ਮਹੀਨੇ ਕੁੱਖ 'ਚ ਰੱਖ ਕੇ ਪੜ੍ਹਾਇਆ ਲਿਖਾਇਆ, ਤੁਹਾਡੇ ਤੇ ਬਹੁਤ ਆਸਾਂ ਹੁੰਦੀਆਂ। ਅੱਜ ਉਹ ਭੈਣ ਕਿਵੇਂ ਧੀ ਭੜਕਦੀ ਫਿਰਦੀ ਆ, ਮੇਰਾ ਭਰਾ ਲਿਆਓ, ਪਿਆਰਾ ਲਿਆਓ। ਇਸ ਕਰਕੇ ਸਾਰੇ ਬੱਚਿਆਂ ਨੂੰ ਕਹੂੰਗਾ ਵੀ ਆਪਾਂ ਇਹ ਗੱਲਾਂ ਤੋਂ ਥੋੜ੍ਹਾ ਜਿਹਾ ਦੂਰ ਰਹੋ, ਰਾਖਸ਼ ਬੁੱਧੀ ਵਾਲੇ ਬੰਦਿਆਂ ਨਾਲ ਨਾ ਮਿਲੋ ਜੁਲੋ।
ਠੀਕ ਹੈ ਜੀ, thank you.